ਮੈਂ ਡਿਊਟੀ ਆਉਣ ਡਿਆ ਸੀ ਸਵੇਰੇ। ਮੈਂ ਦੋ ਤੀਹ 'ਤੇ ਘਰੋਂ ਤੁਰਿਆ ਹਾਂ ਅਤੇ ਦੋ ਪੰਤਾਲੀ 'ਤੇ ਮੈਨੂੰ ਨਸ ਵਾਲੇ ਬਾਗ ਲਾਗੇ ਦੋ ਮੋਟਰਸਾਈਕਲ 'ਤੇ ਆ ਕੇ ਚਾਰ ਜਣਿਆਂ ਨੇ ਘੇਰ ਲਿਆ। ਉਹ ਤੋਂ ਬਾਅਦ ਮੇਰਾ ਮੋਬਾਇਲ, ਮੇਰਾ ਪਰਸ ਅਤੇ ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ ਅਤੇ ਹੋਰ ਚਾਰ ਜਗ੍ਹਾ ਕਿਰਚਾਂ ਮਾਰ ਕੇ ਅਤੇ ਉਹ ਭੱਜ ਗਏ।
ਬਹਾਦਰ ਰਾਣਾ।
ਬੇਟੇ ਦਾ ਕੀ ਨਾਮ?
ਰਮੇਸ਼ ਰਾਮ ਬਹਾਦਰ ਰਾਣਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋ ਗਈ, ਸਵੇਰੇ ਹਰ ਰੋਜ਼ ਕੀ ਤਰ੍ਹਾਂ ਏਅਰਪੋਰਟ ਤੇ ਡਿਊਟੀ ਕਰਦਾ ਸੀ।
ਹਾਂਜੀ।
ਹਾਂਜੀ, ਉੱਥੇ ਗਿਆ ਜਾਂਦਾ ਹੈ ਕਿ ਤਿੰਨ ਵਜੇ ਦਾ ਟਾਈਮ ਸੀ, ਪੌਣੇ ਤਿੰਨ ਵਜੇ ਦਾ ਟਾਈਮ ਸੀ, ਤਿੰਨ ਵਜੇ ਦਾ ਉਹਦੇ ਡਿਊਟੀ ਜੁਆਇਨ ਕਰਨਾ ਹੈ ਜੀ।
ਠੀਕ ਹੈ।
ਆਉਂਦੇ ਹਰ ਤਰ੍ਹਾਂ ਦੇ ਰੋਜ਼ ਆਉਂਦੇ, ਰੋ- ਦੋ ਤਿੰਨ ਸਾ- ਦੋ ਸਾਲ ਤੋਂ ਪਲੱਸ ਹੋ ਗਿਆ ਆਉਂਦੇ ਡਿਊਟੀ ਕਰਦੇ ਆ।
ਹਾਂਜੀ।
ਤੇ ਹੁਣ ਆਉਂਦੇ ਨਾ ਇੱਥੇ ਰਾਤ ਗੋਲਡਨ ਗੇਟ ਲਾਗੇ, ਗੋਲਡਨ ਸੌਰੀ ਗੋਲਡਨ ਪੈਲੇਸ ਲਾਗੇ।
ਹਾਂਜੀ।
ਉੱਥੇ ਨਾ ਮੋਟਰਸਾਈਕਲ, ਦੋ ਮੋਟਰਸਾਈਕਲ ਆਏ, ਚਾਰ ਜਣੇ ਸਵਾਰੀ ਤੇ ਇਹ ਇਕੱਲਾ ਸੀ।
ਹਾਂਜੀ। ਹਾਂਜੀ।
ਇਹਦੇ ਆਪਣੇ ਮਨ ਚ ਸੀ ਕਿ ਚਲ ਆਪਣਾ ਸਾਥੀ ਹੋਣੀ, ਉਹਦਾ ਕਰਕੇ ਆਪਣਾ ਤੋ- ਆਪਣਾ ਧਿਆਨ ਨਾਲ ਆਉਂਦਿਆ ਹੈ, ਡਿਊਟੀ ਵੱਲ ਨੂੰ ਜਾਣ ਡਿਆ ਸੀ।
ਠੀਕ ਹੈ।
ਤੇ ਉਹਨੇ ਇੱਕਦਮ ਅੱਗੋਂ ਲਾ ਕੇ ਤੇ ਦੋਵੇਂ ਮੋਟਰਸਾਈਕਲ ਉਹਨੇ ਖਿਲਾਰਤਾ, ਅੱਗੇ ਲਾ ਕੇ ਡੱਕਤਾ ਉਹਨਾਂ ਨੇ।
ਹਾਂਜੀ।
ਤੇ ਡੱਕ ਕੇ ਤੇ ਮੁੜ ਕੇ ਉਹਨਾਂ ਨੂੰ ਮੋਟਰਸਾਈਕਲਾਂ ਦਾ ਦੇ ਏਦਾਂ ਕਰਕੇ ਮੋਟਰਸਾਈਕਲ ਦੇ ਗਿਆ, ਪਰਸ ਲੈ ਗਿਆ ਤੇ ਮੋਬਾਈਲ ਨਾਲ ਲੈ ਗਿਆ।
ਕਿੰਨੇ ਚੀਜ਼ਾਂ ਲੁੱਟ ਕੇ ਲੈ ਗਏ?
ਹਾਂਜੀ, ਤਿੰਨੇ ਚੀਜ਼ਾਂ ਲੁੱਟ ਕੇ ਲੈ ਗਿਆ।
ਠੀਕ ਹੈ।
ਤੇ ਮੁੜ ਕੇ ਉਹਨਾਂ ਨੇ ਕਿਰਚ ਲੈਂਦਾ ਹੈ ਤੇ ਕਿਰਚ ਨਾਲ ਬਾਂਹ ਦੇ ਸੱਟ ਲੱਗ ਗਈਆਂ ਹੈ।
ਠੀਕ ਹੈ।
ਤੇ ਛਾਤੀ 'ਚ ਵੀ ਲੱਗਾ ਹੈ।
ਅੱਛਾ।
ਹੁਣ ਬਾਬੇ ਡੂੰਘੀ ਸੱਟ ਲੱਗ ਗਈ ਹੈ। ਹੁਣ ਹੁਣ ਆਈਬੀ ਹਸਪੀਟਲ ਦੇ ਦਾਖਲ ਹੈ, ਹੁਣ ਉੱਥੇ ਇਲਾਜ ਚੱਲਣ ਡਿਆ।
ਹਸਪੀਟਲ ਚ ਦਾਖਲ ਹੈ? ਕੀ ਮੰਗ ਕਰਦੇ ਜੋ ਪੁਲਿਸ ਕੋਲ ਜਲਦ ਤੋਂ ਜਲਦ ਫੜਿਆ ਜਾਵੇ ਉਹਨੂੰ?
ਹਾਂਜੀ, ਪੁਲਿਸ ਨੂੰ ਵੀ ਇਹੋ ਮੰਗ ਕਰਦਾ ਕਿ ਸਾਰੇ ਛੇਤੀ ਤੋਂ ਛੇਤੀ ਹੱਲ ਹੋਵੇ ਵੀ ਕਿ ਇਹੋ ਜਿਹੀ ਚੋਰਾਂ ਨੂੰ ਛੇਤੀ ਤੋਂ ਫੜੀ ਜਾਵੇ, ਕਿ ਸਾਡੇ ਨਾਲ ਹੋਇਆ ਤੇ ਹੋਰ ਕਿਸੇ ਨਾਲ ਕੱਲ੍ਹ ਨੂੰ ਨਾ ਹੋਵੇ। ਇਸ ਕਰ ਇਸੇ ਕਰਕੇ ਮੈਂ ਬੇਨਤੀ ਚਾਹੁੰਦਾ। ਧੰਨਵਾਦ।
ਇਹ ਜੀ ਰਾਮ ਬਹਾਦਰ ਨਾਮ ਦਾ ਜਿਹੜਾ ਇੱਕ ਇੱਕ ਵਿਅਕਤੀ ਆ, ਉਹ ਲੋਡਰ ਦਾ ਕੰਮ ਕਰਦਾ ਵਾ ਏਅਰਪੋਰਟ ਤੇ। ਉਹ ਪਿਛਲਾ ਪਿੰਡ ਉਹਦਾ ਚਮਿਆਰੀ ਆ। ਰਾਤ ਨੂੰ ਤੇ ਸੱਤ ਤੜਕੇ ਜੇ ਤੇ ਸਾਢੇ ਕੁ ਤਿੰਨ ਵਜੇ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਏਅਰਪੋਰਟ ਤੇ ਡਿਊਟੀ ਲਈ ਜਾ ਰਿਹਾ ਸੀ ਤੇ ਇਹਨਾਂ ਨੂੰ ਇੱਥੇ ਝੋਟੀ ਮੋੜ ਲਾਗੇ, ਰਾਜਸਥਾਨ ਤੋਂ ਕੋਈ ਤਿੰਨ ਕਿਲੋਮੀਟਰ ਅੱਗੇ, ਉਹਨੂੰ ਪਿੱਛੋਂ ਆਣ ਕੇ ਚਾਰ ਮੋ- ਨੌਜਵਾਨਾਂ ਨੇ, ਉਹਨੇ ਨੌਜਵਾਨਾਂ ਨੇ ਜਿਨ੍ਹਾਂ ਨੇ ਦੋ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਆਣ ਕੇ ਇਹਨੂੰ ਰੋਕ ਕੇ ਇਹਨੂੰ ਇਹਦੇ ਕੋਲੋਂ ਮੋਟਰਸਾਈਕਲ ਤੇ ਮੋਬਾਈਲ ਤੇ ਪਰਸ ਖੋਹ ਲਿਆ, ਇਹਨੂੰ ਕਿਰਚ ਮਾਰ ਕੇ ਜ਼ਖਮੀ ਕੀਤਾ।
ਕੀ ਮਾਮਲਾ ਹੈ?
ਅਸੀਂ ਇਸ ਸੰਬੰਧੀ ਤਿੰਨ ਸੌ ਗਿਆਰਾਂ ਬੀਐਨਐਸ ਦਾ ਕੇਸ ਰਜਿਸਟਰ ਕਰ ਲਿਆ ਵਾ ਤੇ ਸੀਸੀਟੀਵੀ ਕੈਮਰੇ ਵੇਖੇ ਜਾ ਰਹੇ ਆ ਤੇ ਬਿਲਕੁਲ ਆਸ ਹੈ ਕਿ ਜਲਦ ਹੀ ਇਹ ਜਿਹੜੇ ਦੋਸ਼ੀ ਆ ਇਸ ਸਲਾਖਾਂ ਦੇ ਪਿੱਛੇ ਹੋਣਗੇ।